ਆਵਾਜ਼ ਤਾਂ ਹਰ ਕੋਈ ਚੁੱਕਦਾ, ਪਰ ਕਈ ਕਈ ਜਗ੍ਹਾ ਆਪਾਂ ਦੇਖਦੇ ਹਾਂ ਆਵਾਜ਼ ਵੀ ਜਿਹੜੀ ਕੀ ਹੈ ਬੰਦਿਆਂ ਦੀ ਜਿਹੜੀ ਆਪਣੇ ਆਪ ਦੇ ਵਿੱਚ ਰਹਿ ਜਾਂਦੀ, ਆਂਦਾ ਨਹੀਂ ਕੋਈ ਬਾਹਰ। ਤੁਸੀਂ ਵੀ ਇੱਕ ਸੋਸ਼ਲ ਵਰਕਰ ਹੋ ਸਰ, ਕੀ ਕਹਿਣਾ ਚਾਹੋਗੇ, ਕਿੱਦਾਂ ਦੇਖਦੇ ਹੋ ਇਹ ਮੁੱਦੇ?
ਪਿਕ ਐਂਡ ਚੂਜ਼ ਨਹੀਂ ਹੋਣਾ ਚਾਹੀਦਾ ਜੀ।
ਹੂੰ
ਇਹ ਥੋੜਾ ਜਿਹਾ ਸਿਸਟਮ, ਇੱਕ ਰੂਲ ਐਂਡ ਰੈਗੂਲੇਸ਼ਨ ਬਣ ਜਾਣਾ ਚਾਹੀਦਾ ਕਿ ਜਿਹੜੀ ਇਲੀਗਲ ਆ, ਉਹਨੂੰ ਕਿਸੇ ਵੀ ਤਰ੍ਹਾਂ ਕੋਈ ਐਸਾ ਮਤਾ ਪਾਸ ਹੋ ਜਾਣਾ ਚਾਹੀਦਾ ਕਿ ਉਹ ਕਿਸੇ ਵੀ ਤਰ੍ਹਾਂ ਢਹਿਣਾ ਹੀ ਢਹਿਣਾ।
ਅਫਸਰ ਤਾਂ ਫੜੇ ਜਾਂਦੇ ਆ, ਜਿਹੜੇ ਛੋਟੇ ਛੋਟੇ ਕਹਿ ਸਕਦੇ ਆ।
ਉਹਨਾਂ ਦੇ ਨਾਮ ਬਾਹਰ ਹੀ ਨਹੀਂ ਆਉਂਦੇ ਜੀ। ਹੁਣ ਅਫਸਰ ਨੇ ਦਸ ਪੰਦਰਾਂ ਨਾਮ ਲਏ ਹੋਣੇ ਆ ਤੇ ਉਹ ਕਿੱਥੇ ਚਲੇ ਗਏ ਨਾਮ?
ਜੀ। ਹੂੰ
ਬਾਹਰ ਕਿਉਂ ਨਹੀਂ ਆਏ ਨਾਮ? ਬਾਹਰ ਆਊਗੇ ਤਾਂ ਆਊਗੇ, ਉਹ ਬਸ ਹਵਾ 'ਚ ਹੀ ਹੈ ਜੀ ਦਸ ਪੰਦਰਾਂ।
ਜੀ।
ਉਹ ਕਿਹੜੇ ਦਸ ਪੰਦਰਾਂ? ਉਹ ਕਦੇ ਉਜਾਗਰ ਹੀ ਨਹੀਂ ਕਰਦੇ। ਜਦ ਇਹ ਚੀਜ਼ਾਂ ਬਾਹਰ ਨਹੀਂ ਆਉਗੀਆਂ, ਕੁਛ ਨਹੀਂ ਸੁਧਰਨਾ ਜੀ। ਇਹ ਸਿਰਫ ਸਿਰਫ ਖਬਰਾਂ ਹੀ ਬਣ ਕੇ ਰਹਿ ਜਾਣੀਆਂ ਜੀ।
ਬਿਲਕੁਲ, ਪਹਿਲਾਂ ਤਾਂ ਆਮ ਲੋਕਾਂ ਦੀ ਗੱਲ ਕਰਦੇ ਸੀਗੇ, ਹੁਣ ਤਾਂ ਇਹ ਅਫਸਰਾਂ ਤੱਕ ਦੀ ਜਿਹੜੀ ਕੀ ਹੈ ਗੱਲ ਪਹੁੰਚ ਗਈ ਹੈ ਜੀ। ਕਰਪਸ਼ਨ ਹਰ ਜਗ੍ਹਾ ਤੇ ਜਿਹੜੀ ਕੀ ਹੈ ਕਰਪਸ਼ਨ ਹੀ ਹੋ ਰਹੀ ਹੈ, ਤੇ ਇਹਨਾਂ ਇਮੀਗ੍ਰੇਸ਼ਨ ਵਾਲਿਆਂ ਤੇ ਕਿਵੇਂ ਠੱਲ ਪਾਈ ਜਾ ਸਕਦੀ ਹੈ?
ਇਹਨਾਂ ਦੇ ਪਰਚੇ ਉਹ ਦਿਓ ਜੀ, ਇਹ ਮਹੀਨੇ ਬਾਅਦ ਤਾਂ ਜ਼ਮਾਨਤਾਂ ਚੋਂ ਬਾਹਰ ਆ ਜਾਂਦੇ ਆ।
ਹੂੰ
ਕੋਈ ਕੋਈ ਇਹਨਾਂ ਨੂੰ ਦਫਾ ਹੀ ਕੋਈ ਕੋਈ ਸੈਕਸ਼ਨ ਹੀ ਕੋਈ ਐਸਾ ਐਡ ਕਰਨਾ ਚਾਹੀਦਾ ਜਿਹਦੇ 'ਚ ਇਹਨਾਂ ਨੂੰ ਪਤਾ ਚੱਲੇ ਕਿੰਨੀ ਦੁਨੀਆ ਮਰ ਗਈ, ਕਿ ਇਹਨਾਂ ਨੂੰ ਪਤਾ ਚੱਲੇ ਕਿਸੇ ਦੀ ਜ਼ਿੰਦਗੀ ਦਾ ਮੁੱਲ ਕਿੱਦਾਂ।
ਹੂੰ
ਇਹਦਾ ਇਹਨਾਂ ਨੂੰ ਕੋਈ ਫਰਕ ਨਹੀਂ, ਕੋਈ ਮਰਦ ਹੈ ਕੋਈ, ਇਹਨਾਂ ਨੂੰ ਕੋਈ ਫਰਕ ਨਹੀਂ।
ਹੂੰ
ਇਮੀਗ੍ਰੇਸ਼ਨ ਦਾ ਸਭ ਤੋਂ ਗਲਤ ਹੋ ਰਿਹਾ। ਜਿਹੜੇ ਲੀਗਲ ਜਿਹੜੇ ਲੀਗਲ ਵੇ ਆ, ਉਹ ਠੀਕ ਆ।
ਜੀ। ਸਮਾਜ ਸੇਵਾ ਦੀ ਗੱਲ ਕਰ ਲੈਂਦੇ ਹਾਂ ਸਰ, ਤੁਸੀਂ ਕਾਫੀ ਦੇਰ ਤੋਂ ਸੋਸ਼ਲ ਵਰਕਰ ਹੋ, ਅਹ ਕਿਸ ਤਰ੍ਹਾਂ ਦੇ ਮੁੱਦੇ ਤੁਸੀਂ ਚੱਕਦੇ ਹੋ ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਕੀ ਲੱਗਦਾ ਲੁਧਿਆਣਾ ਦੇ ਵਿੱਚ ਐਸੇ ਕਿਹੜੇ ਮੁੱਦੇ ਨੇ ਜਿਨ੍ਹਾਂ ਵੱਲ ਧਿਆਨ ਦੇਣਾ ਚਾਹੀਦਾ, ਚਾਹੇ ਤੁਸੀਂ ਸੋਸ਼ਲ ਵਰਕਰ ਹੋ ਚਾਹੇ?
ਬਹੁਤ ਮੁੱਦੇ ਨੇ ਜੀ। ਦੇਖੋ, ਹੱਲੇ ਗਰੀਬੀ ਖਤਮ ਹੋ ਗਈ?
ਹੂੰ
ਕਿੰਨੀਆਂ ਪੜ੍ਹਾਈਆਂ ਦੀਆਂ, ਕਿੰਨੀਆਂ ਪੜ੍ਹਾਈ ਵਾਲੀਆਂ ਝੁੱਗੀਆਂ 'ਚ ਕੁੜੀਆਂ, ਮੁੰਡੇ, ਜਵਾਕ ਹੋਣੇ ਆ ਜਿਨ੍ਹਾਂ ਨੂੰ ਪੜ੍ਹਾਈਆਂ ਦਾ ਪਤਾ ਹੀ ਨਹੀਂ ਸਕੂਲ ਦਾ ਨਾਮ ਕੀ ਹੈ, ਉਹਨਾਂ ਨੂੰ ਪਤਾ ਹੀ ਨਹੀਂ ਹੈ।
ਹੂੰ ਹੂੰ A V P news Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਬਿਲਕੁਲ ਲਗਾਤਾਰ ਆਪਾਂ ਦੇਖ ਰਹੇ ਹਾਂ ਕਿ ਜੋ ਐਕਟੀਵਿਟੀਜ਼ ਨੇ ਸੋਸ਼ਲ ਵਰਕਰ ਦੀ ਵੀ ਕਾਫੀ ਐਕਟੀਵਿਟੀਜ਼ ਜੁੜੀਆਂ ਨੇ ਸਾਹਮਣੇ ਆਉਂਦੀ ਹੈ। ਸਾਡੇ ਨਾਲ ਵੀ ਅੱਜ ਮੌਜੂਦ ਰਹਿਣਗੇ Gagan Dand, ਜੋ ਕਿ ਸੋਸ਼ਲ ਵਰਕਰ ਨੇ, ਤੇ ਉੱਥੇ ਜੋ ਸ਼ਹਿਰ ਦੇ ਇਸ ਟਾਈਮ ਹਾਲਾਤ ਚੱਲਦੇ ਨੇ ਜਾਂ ਫਿਰ ਕਹਿ ਦਈਏ ਜੋ ਹਾਲਾਤ ਇਸ ਟਾਈਮ ਬਣੇ ਹੋਏ ਨੇ, ਚਾਹੇ ਗੱਲ ਕਰ ਲਈਏ ਅੱਜ ਕੱਲ ਭੂ ਮਾਫੀਆ ਦੀ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ।
Thank you ਜੀ, thank you.
ਜੀ ਸਰ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਆਪਾਂ ਦੇਖ ਰਹੇ ਹਾਂ ਇਮ- ਅਹ ਭੂ ਮਾਫੀਆ ਦੀ ਗੱਲ ਕਰੀਏ ਤਾਂ ਸਾਊਥ ਸਿਟੀ ਏਰੀਆ ਦੇ ਵਿੱਚ ਹੀ ਕਾਫੀ ਬਿਲਡਿੰਗਸ ਨੇ ਜਿਨ੍ਹਾਂ ਉੱਪਰ ਪੀਲਾ ਪੰਜਾ ਤਾਂ ਫਿਰ ਗਿਆ ਉਸ ਤੋਂ ਬਾਅਦ, ਪਰ ਉੱਥੇ ਅੱਧ ਵਿਚਕਾਰ ਹੀ ਰਹਿ ਗਿਆ ਕੰਮ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਸਾਰਿਆਂ ਲਈ ਦੇਖੋ ਰੂਲ ਤਾਂ ਸੇਮ ਹੀ ਹੋਣਾ ਚਾਹੀਦਾ ਜੀ।
ਹੂੰ
ਜੇ ਇਹਨਾਂ ਨੂੰ ਬਾਕੀ ਚੀਜ਼ਾਂ ਦਿਖ ਰਹੀਆਂ ਹਨਾ ਪ੍ਰਸ਼ਾਸਨ ਨੂੰ ਹੀ, ਤੇ ਇਹਨਾਂ ਨੂੰ ਇਹ ਤਾਂ ਹੈ ਨਹੀਂ ਕਿ ਅੱਧੀਆਂ ਲੀਗਲ ਹੋ ਗਈਆਂ ਤਾਂ ਅੱਧੀ ਅੱਧੀਆਂ ਇਲੀਗਲ ਹੋ ਗਈਆਂ।
ਹੂੰ ਬਿਲਕੁਲ।
ਜੇ ਉਸ ਲੇਨ 'ਚ ਲੀਗਲ ਵੀ ਹੈ, ਉਸ ਲੇਨ 'ਚ ਇਲੀਗਲ ਵੀ ਹੈ, ਪਰ ਇਹ ਡਿਸਾਈਡ ਖੁਦ ਕਰ ਲੈਂਦੇ ਆ ਅਸੀਂ ਕਿਹਦੇ ਨਾਲ ਕਿਹਨੂੰ ਕਰਨਾ ਚਾਹੀਦਾ ਤੇ ਕਿਹਨੂੰ ਨਹੀਂ ਕਰਨਾ ਚਾਹੀਦਾ।
ਹੂੰ ਹੂੰ
ਇਸ ਕਰਕੇ ਇਹਨਾਂ ਨੂੰ ਇਹ ਡਿਸਾਈਡ ਕਰਨਾ ਛੱਡਣਾ ਚਾਹੀਦਾ।
ਜੀ।
ਇਹਨਾਂ ਨੂੰ ਲੀਗਲ ਔਰ ਇਲੀਗਲ ਸਾਰਾ ਕਲੀਅਰ ਕਰ ਦੇਣਾ ਚਾਹੀਦਾ।
ਹੂੰ
ਇਹਨਾਂ ਜਿੱਥੇ ਦਿਲ ਕਰਦਾ ਉੱਥੇ ਇਹ ਕਰ ਦਿੰਦੇ ਆ, ਜਿੱਥੇ ਇਹਨਾਂ ਦਾ ਦਿਲ ਨਹੀਂ ਕਰਦਾ ਇਹ ਉੱਥੇ ਰੋਕ ਦਿੰਦੇ ਆ।
ਹੂੰ ਬਿਲਕੁਲ।
ਹੁਣ ਇਸ ਕਰਕੇ ਇਹਨਾਂ ਨੂੰ ਫੈਸਲਾ ਸਹੀ ਕਰਨਾ ਚਾਹੀਦਾ।
ਬਿਲਕੁਲ, ਇਲੀਗਲ ਇਨਕਰੋਚਮੈਂਟ ਦੀ ਗੱਲ ਕਰੀਏ ਸਰ, ਬਾਕੀ ਵੀ ਅਗਰ ਪ੍ਰਾਪਰਟੀ ਦੀ ਗੱਲ ਕਰੀਏ ਉਧਰ ਵਾਲੀ ਸਾਈਡ ਵੀ, ਅਗਰ ਸ਼ਹਿਰ ਦੇ ਵਿੱਚ ਦੇਖੀਏ ਤਾਂ ਉਹ ਵੀ ਬਹੁਤ ਜ਼ਿਆਦਾ ਇਲੀਗਲ ਇਨਕਰੋਚਮੈਂਟ ਹੋ ਰਹੀ ਹੈ। ਕਿ ਮਤਲਬ ਕੀ ਕਰਨਾ ਚਾਹੀਦਾ, ਕਿਉਂਕਿ ਦੇਖੋ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਇਸ ਦੇ ਲਈ। ਆਵਾਜ਼ ਤਾਂ ਹਰ ਕੋਈ ਚੁੱਕਦਾ, ਪਰ ਕਈ ਕਈ ਜਗ੍ਹਾ ਆਪਾਂ ਦੇਖਦੇ ਹਾਂ ਆਵਾਜ਼ ਵੀ ਜਿਹੜੀ ਕੀ ਹੈ ਬੰਦਿਆਂ ਦੀ ਜਿਹੜੀ ਆਪਣੇ ਆਪ ਦੇ ਵਿੱਚ ਰਹਿ ਜਾਂਦੀ, ਆਂਦਾ ਨਹੀਂ ਕੋਈ ਬਾਹਰ। ਤੁਸੀਂ ਵੀ ਇੱਕ ਸੋਸ਼ਲ ਵਰਕਰ ਹੋ ਸਰ, ਕੀ ਕਹਿਣਾ ਚਾਹੋਗੇ, ਕਿੱਦਾਂ ਦੇਖਦੇ ਹੋ ਇਹ ਮੁੱਦੇ?
ਇਹ ਮੁੱਦੇ ਤਾਂ ਬਹੁਤ ਜ਼ਿਆਦਾ ਦੇਖੋ ਬਿਲਕੁਲ ਗਲਤ ਹੀ ਹੈ ਜੀ, ਕਿਉਂਕਿ ਪਿਕ ਐਂਡ ਚੂਜ਼ ਨਹੀਂ ਹੋਣਾ ਚਾਹੀਦਾ ਜੀ।
ਹੂੰ ਹੂੰ
ਇਹ ਥੋੜਾ ਜਿਹਾ ਸਿਸਟਮ ਇੱਕ ਰੂਲ ਐਂਡ ਰੈਗੂਲੇਸ਼ਨ ਬਣ ਜਾਣਾ ਚਾਹੀਦਾ ਕਿ ਜਿਹੜੀ ਇਲੀਗਲ ਆ ਉਹਨੂੰ ਕਿਸੇ ਵੀ ਤਰ੍ਹਾਂ ਕੋਈ ਐਸਾ ਮਤਾ ਪਾਸ ਹੋ ਜਾਣਾ ਚਾਹੀਦਾ ਕਿ ਉਹ ਕਿਸੇ ਵੀ ਤਰ੍ਹਾਂ ਢਹਿਣਾ ਹੀ ਢਹਿਣਾ ਜਾਂ ਉਹਦਾ ਨੁਕਸਾਨ ਹੋਣਾ ਹੀ ਹੋਣਾ।
ਹੂੰ ਜੀ
ਇਹ ਨਹੀਂ ਕਿ ਅੱਜ ਸੌਆਂ ਚੋਂ ਨੱਬੇ ਛੱਡਤੇ ਤੇ ਤਿੰਨਾਂ ਚਾਰਾਂ ਦੇ ਕਰਤਾ ਕਿ ਲੋਕਾਂ ਨੂੰ ਆ ਲੱਗੇ ਕਿ ਇਹ ਹੋ ਰਿਹਾ।
ਹੂੰ ਬਿਲਕੁਲ।
ਇਹ ਪ੍ਰੋਪਰ ਹੋਣਾ ਚਾਹੀਦਾ। ਪ੍ਰਸ਼ਾਸਨ ਠੀਕ ਕੰਮ ਕਰ ਰਿਹਾ, ਹੁਣ ਸੁਣਿਆ ਵਧੀਆ ਅਫਸਰ ਆਏ ਨੇ ਤੇ ਇਹਨਾਂ ਨੂੰ ਪਰ ਥੋੜਾ ਜ਼ਮੀਨੀ ਸਤਰ ਤੇ ਵੀ ਜਾ ਕੇ ਨਾ ਸਾਰਾ ਕੁਝ ਚੈੱਕ ਕਰਨਾ ਚਾਹੀਦਾ, ਨਾ ਕਿ ਦੋ ਤਿੰਨ ਕਰਕੇ ਉਸ ਤੋਂ ਬਾਅਦ ਚੁੱਪ ਹੋ ਕੇ ਬਾਕੀ ਬਖਸ਼ ਦੇਣੇ ਚਾਹੀਦੇ, ਕਿਉਂਕਿ ਇਦਾਂ ਤਾਂ ਸਾਰੀ ਉਮਰ ਹੀ ਨਹੀਂ ਖਤਮ ਹੋਣਾ ਜੀ।
ਹੂੰ ਹੂੰ
ਇਹ ਇਨਕਰੋਚਮੈਂਟ ਕਦੀ ਖਤਮ ਹੀ ਨਹੀਂ ਹੋ ਸਕਦੀ।
ਕਰਪਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਮੇਨ ਜਗ੍ਹਾ ਆ ਜਾਂਦੀ ਹੈ, ਚਾਹੇ ਜਿਹੜੀ ਮਰਜ਼ੀ ਲਗਾ ਲਓ ਇਲੀਗਲ, ਹਰ ਇੱਕ ਚੀਜ਼ ਇਲੀਗਲ ਹੈ, ਉੱਤੇ ਕਰਪਸ਼ਨ ਵੀ ਜਿਹੜੀ ਕੀ ਹੈ, ਮੇਨ ਮੁੱਦਾ ਕਰਪਸ਼ਨ ਦਾ ਇਸ ਟਾਈਮ।
ਇਹ ਕਰਪਸ਼ਨ ਆ ਤੁਹਾਡੇ ਸਾਹਮਣੇ ਜੀ ਵਿਜੀਲੈਂਸ ਰੋਜ਼ ਹੀ ਕਿਸੇ ਨਾਲ, ਵਿਜੀਲੈਂਸ ਬਹੁਤ ਵਧੀਆ ਕੰਮ ਕਰ ਰਹੀ ਹੈ, ਰੋਜ਼ ਹੀ ਕੋਈ ਨਾ ਕੋਈ ਕਰਪਸ਼ਨ 'ਚ ਹੀ ਫੜਦੇ ਆ ਜੀ।
ਹੂੰ ਜੀ
ਆ ਪਿੱਛੇ ਵੀ ਕੋਈ ਆਫੀਸਰ ਫੜੇ ਆ ਜਿਹੜੇ ਨਾ, ਜਿਹੜੇ ਹੁਣ ਜੇਲ੍ਹ ਚਲੇ ਗਏ, ਇਹ
ਹੂੰ ਬਿਲਕੁਲ। ਅਫਸਰ ਤਾਂ ਫੜੇ ਜਾਂਦੇ ਆ, ਜਿਹੜੇ ਛੋਟੇ ਛੋਟੇ ਕਹਿ ਸਕਦੇ ਆ।
ਉਹਨਾਂ ਦੇ ਨਾਮ ਬਾਹਰ ਹੀ ਨਹੀਂ ਆਉਂਦੇ ਜੀ। ਹੁਣ ਅਫਸਰ ਨੇ ਵੀ ਦਸ ਪੰਦਰਾਂ ਨਾਮ ਲਏ ਹੋਣੇ ਆ ਤੇ ਉਹ ਕਿੱਥੇ ਚਲੇ ਗਏ ਨਾਮ?
ਜੀ ਹੂੰ
ਬਾਹਰ ਕਿਉਂ ਨਹੀਂ ਆਏ ਨਾਮ? ਬਾਹਰ ਆਊਗੇ ਤਾਂ ਆਊਗੇ, ਉਹ ਬਸ ਹਵਾ 'ਚ ਹੀ ਹੈ ਜੀ ਦਸ ਪੰਦਰਾਂ।
ਜੀ
ਉਹ ਕਿਹੜੇ ਦਸ ਪੰਦਰਾਂ? ਉਹ ਕਦੇ ਉਜਾਗਰ ਹੀ ਨਹੀਂ ਕਰਦੇ ਜਦ ਤੱਕ ਚੀਜ਼ਾਂ ਥੱਲੋਂ ਤੋਂ ਲੈ ਕੇ ਉੱਪਰ ਤੱਕ ਨਹੀਂ ਉਜਾਗਰ ਹੁੰਦੀਆਂ ਹੁੰਦੀਆਂ।
ਹੂੰ
ਇਕੱਲਾ ਇਕੱਲਾ ਬੰਦਾ ਉਹ ਕੌਣ ਸੀ ਜਿਹੜਾ ਕਿਸੇ ਕੋਲ ਬੈਠਾ ਵੀ ਸੀ, ਕਿਸੇ ਕੋਲ ਲਏ ਵੀ ਸੀ, ਵਿਚੋਲਾ ਕੌਣ ਸੀ?
ਜੀ ਹੂੰ ਬਿਲਕੁਲ।
ਸਿੱਧਾ ਤਾਂ ਅਫਸਰ ਦੇ ਘਰੇ ਪਹੁੰਚ ਨਹੀਂ ਗਿਆ ਕੋਈ, ਕੋਈ ਨਾ ਕੋਈ ਵਿਚੋਲਾ, ਉਹ ਕਿੱਥੇ ਹੈ ਨਾਮ?
ਹੂੰ
ਸ਼ੁਰੂਆਤ ਕਿੱਥੋਂ ਹੋਈ, ਉਹ ਕਿੱਥੇ ਹੈ ਨਾਮ? ਉਹ ਜਦ ਉਹ ਗੈਪ, ਹੁਣ ਦੇਖੋ ਠੰਡ ਦੋ ਚਾਰ ਦਿਨ ਬਾਅਦ ਖਬਰ ਵੀ ਨਹੀਂ ਹੋਣੀ।
ਹੂੰ
ਜਦ ਇਹ ਚੀਜ਼ਾਂ ਚੁੱਪ, ਕਿਉਂਕਿ ਦਬਾਉਣ ਵਾਲੇ ਸਾਰੇ ਨੇ, ਜਦ ਇਹ ਚੀਜ਼ਾਂ ਬਾਹਰ ਨਹੀਂ ਆਉਣਗੀਆਂ ਕੁਛ ਨਹੀਂ ਸੁਧਰਨਾ ਜੀ।
ਹੂੰ
ਇਹ ਸਿਰਫ ਸਿਰਫ ਖਬਰਾਂ ਹੀ ਬਣ ਕੇ ਰਹਿ ਜਾਣੀਆਂ ਜੀ।
ਬਿਲਕੁਲ। ਪਹਿਲਾਂ ਤਾਂ ਆਮ ਲੋਕਾਂ ਦੀ ਗੱਲ ਕਰਦੇ ਸੀਗੇ, ਹੁਣ ਤਾਂ ਇਹ ਅਫਸਰਾਂ ਤੱਕ ਦੀ ਜਿਹੜੀ ਕੀ ਹੈ ਗੱਲ ਪਹੁੰਚ ਗਈ ਹੈ ਜੀ। ਕਰਪਸ਼ਨ ਹਰ ਜਗ੍ਹਾ ਤੇ ਜਿਹੜੀ ਕੀ ਹੈ ਕਰਪਸ਼ਨ ਹੀ ਹੋ ਰਹੀ ਹੈ, ਪੈਸੇ ਲੈਣ ਹੋ ਜਾਂਦੀ ਹੈ, ਚਾਹੇ ਉਹ ਕਿਸੇ ਤਰੀਕੇ ਦੇ ਵੀ ਕੋਈ ਵੀ ਫੀਲਡ 'ਚ ਲਗਾ ਲਓ ਤੁਸੀਂ।
ਮੈਂ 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 ਤੁਹਾਨੂੰ ਕਹਿੰਦਾ ਇਹ ਐਕਸ਼ਨ ਹੀ ਤਾਂ ਹੁੰਦਾ ਕਿ ਪੈਸੇ ਦੀ ਸੈਟਿੰਗ ਹੋਵੇ।
ਹੂੰ ਜੀ ਹੂੰ ਜੀ
ਇਹ ਐਕਸ਼ਨ ਹੀ ਤਾਂ ਹੁੰਦਾ ਕਿ ਇਹ ਪੈਸੇ ਦੀ ਸੈਟਿੰਗ ਹੋਊਗੀ। ਜਦੋਂ ਹੋ ਜਾਂਦੀ ਆ, ਮੇਬੀ ਕਈ ਅਫਸਰ ਹੈਗੇ ਨੇ ਰਹੇ ਆ।
ਹੂੰ
ਹੁਣ ਵਿਜੀਲੈਂਸ ਠੀਕ ਕੰਮ ਕਰ ਰਹੀ, ਮੈਂ ਵਿਜੀਲੈਂਸ ਦੀ ਤਾਂ ਹੀ ਤਾਰੀਫ ਕੀਤੀ, ਉਹ ਠੀਕ ਕਰ ਰਹੀ, ਉਹ ਫੜਦੀ ਵੀ ਆ।
ਬਿਲਕੁਲ। ਹਾਂ।
ਪਰ ਜਿਹੜਾ ਤੁਸੀਂ ਇਨਕਰੋਚਮੈਂਟ ਦਾ ਕਹਿ ਰਹੇ ਹੋ, ਇਹਦੇ 'ਚ ਤਾਂ ਗੱਲ ਸਹੀ ਨਹੀਂ ਹੋ ਰਹੀ।
ਜੀ
ਜਿਹਦਾ ਦਿਲ ਕਰਦਾ ਇੱਕ ਦੋ ਚੱਕ ਦਿੰਦੇ ਆ, ਜਿਹਦਾ ਨਹੀਂ ਤਾਂ ਫੋਨ ਕਰਾ ਦਿੰਦੇ ਆ। ਇਹ ਗੱਲਾਂ
ਬਿਲਕੁਲ। ਇਸ ਸਿਫਾਰਿਸ਼ ਵੀ ਜਿਹੜੀ ਕਿ ਕਾਫੀ ਕੰਮ ਆਉਂਦੀਆਂ ਨੇ ਅੱਜਕੱਲ।
ਹੈ ਹੀ ਸਿਫਾਰਸ਼ਾਂ ਹੋਰ ਹੈਗੀ ਜੀ, ਜਿਹਨੂੰ ਕੋਈ ਜਾਣਦਾ ਉਹੀ ਬਚ ਸਕਦਾ, ਆਮ ਬੰਦਾ ਤਾਂ ਸੈਟਿੰਗ ਹੀ ਕਰ ਸਕਦਾ ਪੈਸੇ ਦੀ।
ਹੂੰ ਜੀ ਬਿਲਕੁਲ। ਇਮੀਗ੍ਰੇਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਸਰ? ਦੇਖਦੇ ਆਪਾਂ ਕਿ ਦੋ ਨੰਬਰ ਦੇ ਵਿੱਚ ਭੇਜਿਆ ਜਾ ਰਿਹਾ ਹੈ ਬਾਹਰ, ਡੋਂਕੀ ਏਰੀਆ ਦੇ ਡੋਂਕੀ ਰਸਤੇ ਦੇ ਥਾਣੀ ਜਿਹੜੀ ਕੀ ਹੈ ਜਾ ਰਹੇ ਨੇ ਬਾਹਰ, ਉਹਨਾਂ ਲੋਕਾਂ ਦੀ ਇੱਕ ਤਾਂ ਲਾਈਫ ਖਰਾਬ ਹੋ ਰਹੀ ਹੈ, ਇੱਕ ਬਾਹਰ ਜਾਂਦੇ ਨੇ, ਤੇ ਇਹਨਾਂ ਇਮੀਗ੍ਰੇਸ਼ਨ ਵਾਲਿਆਂ ਤੇ ਕਿਵੇਂ ਠੱਲ ਪਾਈ ਜਾ ਸਕਦੀ ਹੈ?
ਇਹਨਾਂ ਦੇ ਪਰਚੇ ਉਹ ਦਿਓ ਜੀ, ਇਹ ਮਹੀਨੇ ਬਾਅਦ ਤਾਂ ਜ਼ਮਾਨਤਾਂ ਚੋਂ ਬਾਹਰ ਆ ਜਾਂਦੇ ਆ।
ਹੂੰ
ਕੋਈ ਕੋਈ ਇਹਨਾਂ ਨੂੰ ਦਫਾ ਹੀ ਕੋਈ ਕੋਈ ਸੈਕਸ਼ਨ ਹੀ ਕੋਈ ਐਸਾ ਐਡ ਕਰਨਾ ਚਾਹੀਦਾ ਜਿਹਦੇ 'ਚ ਇਹਨਾਂ ਨੂੰ ਪਤਾ ਚੱਲੇ ਕਿੰਨੀ ਦੁਨੀਆ ਮਰ ਗਈ।
ਹੂੰ
ਆਪ ਤਾਂ ਇਹ ਮੇਰੀ ਨਿਗਾਹ 'ਚ ਵੀ ਕਿੰਨੇ ਆ ਮਹਿਲ ਪਾਈ ਬੈਠੇ ਆ, ਤੇ ਜਿਹੜੇ ਵਿਚਾਰੇ ਕਈ ਪਹੁੰਚੇ ਨੇ ਜੰਗਲਾਂ 'ਚੋਂ ਲਾਸ਼ਾਂ ਵੀ ਨਹੀਂ ਆਈਆਂ ਹੋਣੀਆਂ।
ਹੂੰ ਹੂੰ
ਇਹ ਅਮਰੀਕਾ ਕੈਨੇਡਾ ਨਹੀਂ ਜਾਂਦੇ, ਇਹ ਮੌਤ ਦੇ ਘਰ ਜਾਂਦੇ ਆ। ਉਹ ਤਾਂ ਅਮਰੀਕਾ ਕੈਨੇਡਾ ਦਾ ਕਿਸਮਤ ਵਾਲਾ ਪਹੁੰਚ ਵੀ ਪਹੁੰਚ ਵੀ, ਅਸਲ 'ਚ ਇਹਨਾਂ ਦਾ ਘਰ ਮੌਤ ਹੀ ਆ, ਕਿਉਂਕਿ ਵਿਚਾਰੇ ਪਹੁੰਚ ਤਾਂ ਪਾਉਂਦੇ ਹੀ ਨਹੀਂ।
ਜੀ ਹੂੰ
ਉਹ ਆਪਣੇ ਦਸ ਵੀਹ ਤੀਹ ਲੱਖ ਚ, ਚਾਲੀ ਲੱਖ ਚ ਕਰਦੇ ਆ, ਵੀਹ ਲੱਖ ਰੁਪਏ ਪਹਿਲਾਂ ਲੈ ਲੈਂਦੇ ਆ, ਉਹਨਾਂ ਨੂੰ ਉਹੀ ਵੀਹ ਲੱਖ ਬਹੁਤ, ਅਗਲਾ ਤਾਂ ਉਹਨਾਂ ਦੀ ਲਾਟਰੀ ਆ, ਜੇ ਪਹੁੰਚ ਜੂਗਾ ਦੇ ਦੂਗਾ, ਨਹੀਂ ਤਾਂ ਸਾਨੂੰ ਕੋਈ ਫਰਕ ਨਹੀਂ। ਇਸ ਕਰਕੇ ਕੋਈ ਸੈਕਸ਼ਨ ਇਹਨਾਂ ਨੂੰ ਐਡ ਕਰਨਾ ਚਾਹੀਦਾ ਸਰਕਾਰ ਨੂੰ ਤੇ ਜਾਂ ਪੁਲਿਸ ਨੂੰ ਕਿ ਇਹਨਾਂ ਨੂੰ ਕੋਈ ਸਜ਼ਾ ਐਸੀ ਹੋਵੇ ਕਿ ਇਹਨਾਂ ਨੂੰ ਪਤਾ ਚੱਲੇ ਕਿਸੇ ਦੀ ਜ਼ਿੰਦਗੀ ਦਾ ਮੁੱਲ ਕਿੱਦਾਂ।
ਬਿਲਕੁਲ। ਹੂੰ
ਨਹੀਂ ਤਾਂ ਇਹਨਾਂ ਨੂੰ ਕੋਈ ਫਰਕ ਨਹੀਂ, ਕੋਈ ਮਰਦ ਹੈ ਕੋਈ, ਇਹਨਾਂ ਨੂੰ ਕੋਈ ਫਰਕ ਨਹੀਂ।
ਹੂੰ
ਇਮੀਗ੍ਰੇਸ਼ਨ ਦਾ ਸਭ ਤੋਂ ਗਲਤ ਹੋ ਰਿਹਾ, ਜਿਹੜੇ ਲੀਗਲ ਜਿਹੜੇ ਲੀਗਲ ਵੇ ਆ ਉਹ ਠੀਕ ਆ, ਪਰ ਆਹ ਕੰਮ ਤਾਂ ਪੈਸੇ ਲੈ ਲੈ ਚਾਲੀ ਚਾਲੀ ਲੱਖ ਰੁਪਏ, ਯਾਰ ਕੋਈ ਹੈ ਕੰਮ?
ਜੀ। ਹੂੰ ਬਿਲਕੁਲ। ਸਮਾਜ ਸੇਵਾ ਦੀ ਗੱਲ ਕਰ ਲੈਂਦੇ ਹਾਂ। ਸਰ, ਤੁਸੀਂ ਕਾਫੀ ਦੇਰ ਤੋਂ ਸੋਸ਼ਲ ਵਰਕਰ ਹੋ, ਕਿਸ ਤਰ੍ਹਾਂ ਦੇ ਮੁੱਦੇ ਤੁਸੀਂ ਚੱਕਦੇ ਹੋ ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਕੀ ਲੱਗਦਾ ਲੁਧਿਆਣਾ ਦੇ ਵਿੱਚ ਐਸੇ ਕਿਹੜੇ ਮੁੱਦੇ ਨੇ ਜਿਨ੍ਹਾਂ ਵੱਲ ਧਿਆਨ ਦੇਣਾ ਚਾਹੀਦਾ, ਚਾਹੇ ਤੁਸੀਂ ਸੋਸ਼ਲ ਵਰਕਰ ਹੋ ਚਾਹੇ ਆਮ ਜਨਤਾ, ਕਿਉਂਕਿ ਆਪਾਂ ਆਮ ਲੋਕ ਹੀ ਜਿਹੜੇ ਕੀ ਹੈ ਸਮਾਜ ਦੀ ਸੇਵਾ ਦੇ ਲਈ ਜ਼ਰੂਰ ਆਉਣਾ ਚਾਹੀਦਾ ਬਾਹਰ, ਤਾਂ ਕਿਸ ਤਰ੍ਹਾਂ ਦੇ ਮੁੱਦੇ ਤੁਹਾਨੂੰ ਲੱਗਦੇ ਜਿਹੜੇ ਚੱਕਣ ਵਾਲੇ ਨੇ?
ਆਪਣਾ ਗੱਲ ਮੈਮ ਬਹੁਤ ਮੁੱਦੇ ਨੇ ਜੀ।
ਜੀ ਬਿਲਕੁਲ।
ਦੇਖੋ, ਹੱਲੇ ਗਰੀਬੀ ਖਤਮ ਹੋ ਗਈ?
ਹੂੰ
ਕਿੰਨੀਆਂ ਪੜ੍ਹਾਈਆਂ ਦੀਆਂ, ਕਿੰਨੀਆਂ ਪੜ੍ਹਾਈ ਵਾਲੀਆਂ ਝੁੱਗੀਆਂ 'ਚ ਕੁੜੀਆਂ ਮੁੰਡੇ ਜਵਾਕ ਹੋਣੇ ਆ ਜਿਨ੍ਹਾਂ ਨੂੰ ਪੜ੍ਹਾਈਆਂ ਦਾ ਪਤਾ ਹੀ ਨਹੀਂ ਸਕੂਲ ਦਾ ਨਾਮ ਕੀ ਹੈ, ਉਹਨਾਂ ਨੂੰ ਪਤਾ ਹੀ ਨਹੀਂ ਹੈ।
ਹੂੰ ਹੂੰ
ਉਹਨਾਂ ਨੂੰ ਕੋਈ ਚੱਕਣ ਵਾਲਾ, ਉੱਥੋਂ ਪੁਸ਼ ਕਰਨ ਵਾਲਾ ਚਾਹੀਦਾ।
ਹੂੰ
ਜਿਹੜੇ ਅੱਜ ਵੀ ਮਾਤਾ ਰਾਣੀ ਮੰਦਿਰ ਦੇ ਬਾਹਰ ਜਾਂ ਕਿੰਨੇ ਵੀ ਸੰਸਥਾਵਾਂ ਦੇ ਬਾਹਰ ਜਾਂ ਕਿੰਨੀਆਂ ਵੱਡੀਆਂ, ਉੱਥੇ ਉਨੀ ਦੁਨੀਆ ਹੀ ਸੋ ਰਹੀ ਹੈ, ਮੇਰੇ ਸਾਹਮਣੇ ਐਡ ਹੀ ਹੋਈ ਹੈ, ਘਟੀ ਨਹੀਂ ਹੈਗੀ, ਐਡ ਹੋਈ ਹੈ।
ਹੂੰ ਜੀ, ਇਹ ਘਟੀ ਨਹੀਂ ਹੋਈ, ਬਿਲਕੁਲ ਸਹੀ ਹੈ।
ਤੇ ਜੇ ਇੰਨੇ ਦਾਨ ਦਾਨ ਪੁੰਨ ਵਾਲੇ, ਮੈਂ ਵੀ, ਅਸੀਂ ਵੀ ਹਾਂ, ਸਾਡੇ ਵਰਗੇ ਵੀ ਹੈ, ਜੇ ਅਸੀਂ ਦਿਖਾਵਾ ਕਰ ਵੀ ਲੈਂਦੇ ਤਾਂ ਫਿਰ ਉਹ ਕਿੱਥੇ ਹੈ?
ਜੀ। ਹੂੰ ਬਿਲਕੁਲ।
ਉਹ ਕਿਹਨਾਂ ਦਾ ਕਰ ਕਿਹਨਾਂ ਦਾ ਰਹੇ ਆ? ਮੈਨੂੰ ਤਾਂ ਇਹ, ਮੈਨੂੰ ਆਪਣੇ 'ਚ ਵੀ ਮੇਰੇ 'ਚ ਵੀ ਸਵਾਲ ਹੈ, ਅਸੀਂ ਕਰ ਕਿਹਨਾਂ ਦਾ ਰਹੇ ਹਾਂ? ਇਸ ਕਰਕੇ ਇਹ ਜਦ ਤੱਕ ਸਹੀ ਨੀਤ ਨਾਲ ਤੁਸੀਂ ਗਰੀਬ ਦੇ ਬੱਚੇ ਪੜ੍ਹਾਉਂਦੇ ਨਹੀਂ, ਉਹ ਗਰੀਬੀ ਚੋਂ ਬਾਹਰ ਆਣੇ ਜਦੋਂ ਉਹਨਾਂ ਦੇ ਜਵਾਕ ਪੜ੍ਹ ਗਏ।
ਹੂੰ
ਜਦ ਤੱਕ ਉਹ ਪਿਕ ਕਰੋ ਕਿਹੜੇ ਐ, ਉਹਨਾਂ ਨੂੰ ਪਹਿਲਾਂ ਤਾਂ ਝੁੱਗੀਆਂ ਚੋਂ ਕੱਢ ਕੇ, ਇੰਨਾ ਕੁ ਲੋਕਾਂ ਕੋਲ ਪੈਸਾ ਜ਼ਰੂਰ ਹੈਗਾ ਕਿ ਤੁਸੀਂ ਇੱਕ ਇੱਕ ਕਮਰੇ 'ਚ ਨਹੀਂ ਹੈਲਪ ਹੋ ਸਕਦੀ ਹੈ, ਚੋ ਦਸ ਜਾਣੇ ਪਾਣ ਚਾਹੇ ਵੀਹ ਜਾਣੇ ਪਾਣ, ਜਦ ਤੱਕ ਗਰੀਬੀ ਨਹੀਂ ਘਟਦੀ, ਵੱਧ ਰਹੀ ਹੈ ਦਿਨੋਂ ਦਿਨ, ਤੇ ਸਮਾਜ ਸੇਵਾ ਕਾਹਦੀ ਹੋ ਰਹੀ ਹੈ ਜੀ?
ਹੂੰ ਹੂੰ
ਗਰੀਬੀ ਇੱਕ ਸਮਾਜ ਸੇਵਾ ਸ਼ਹਿਰ 'ਚ ਹੋ ਰਹੀ ਹੋਵੇ ਤਾਂ ਗਰੀਬੀ ਸੌ ਗੁਣਾ ਵੱਧ ਗਈ ਹੋਵੇ ਤਾਂ ਕਾਹਦੀ ਸਮਾਜ ਸੇਵਾ ਹੋ ਰਹੀ ਹੈ?
ਬਿਲਕੁਲ।
ਕੁੜੀਆਂ ਦੇ ਵਿਆਹ ਨਹੀਂ ਪ੍ਰੋਪਰ ਹੁੰਦੇ, ਉਹ ਲੋਕਾਂ ਦੇ ਘਰੇ ਕੋਈ ਮਾਵਾਂ ਮੰਗਣ ਜਾ ਰਹੀਆਂ ਉਹਨਾਂ ਦੀਆਂ, ਕੋਈ ਕੌਣ ਜਾ ਰਿਹਾ, ਕਿਸੇ ਨੂੰ ਤਾਂ ਆਣਾ ਹੀ ਪੈਣਾ ਅਸਲ 'ਚ ਕੈਮਰੇ ਤੋਂ ਪਿੱਛੇ।
ਹੂੰ ਜੀ। ਕੈਮਰੇ ਤੋਂ ਪਿੱਛੇ ਦੀ ਗੱਲ ਕਰਦੇ ਹੋ ਤੁਸੀਂ ਤੇ ਸਰ ਸਮਾਜ ਸੇਵਕ ਤੁਸੀਂ ਵੀ ਹੋ।
ਹਾਂ
ਮੈਂ ਚਲੋ ਤੁਹਾਨੂੰ ਕਹਿੰਨੀ ਆ ਕਿ ਲਗਾਤਾਰ ਸਮਾਜ ਸੇਵਕ ਆਪਾਂ ਦੇਖਦੇ, ਸੋਸ਼ਲ ਵਰਕਰ ਆਂਦੇ ਵੀ ਨੇ ਸਾਹਮਣੇ, ਪਰ ਹੁਣ ਤਾਂ ਕਈ ਨਵੇਂ ਨਵੇਂ ਉੱਠੇ ਸੋਸ਼ਲ ਵਰਕਰ ਜਿਨ੍ਹਾਂ ਨੇ ਪਹਿਲਾਂ ਤਾਂ ਆਪਣੇ ਕੰਮ ਥੋੜੇ ਜਿਹੇ ਦਿਖਾ ਦਿੱਤੇ ਲੁਧਿਆਣਾ ਵਾਸੀਆਂ ਨੂੰ, ਪੰਜਾਬ ਤੋਂ ਬਾਹਰ ਵੀ ਤੇ ਇੰਡੀਆ ਲੈਵਲ ਤੱਕ, ਵੱਡੇ ਲੈਵਲ ਤੱਕ ਜੁੜੇ ਕੰਮ ਕੀਤੇ ਨੇ।
ਹੂੰ
ਅਗਰ ਡਾਲਰਾਂ ਦੀ ਗੱਲ ਕਰੀਏ ਤਾਂ ਕੰਟਰੀ ਤੋਂ ਡਾਲਰ ਵੀ ਆਏ ਨੇ ਤੇ ਪੰਜਾਬ ਦੀ ਮਦਦ ਲਈ, ਪਰ ਹੁਣ ਉਹ ਪੋਡਕਾਸਟਾਂ ਤੱਕ ਰਹਿ ਗਏ ਨੇ ਸਿਰਫ। ਉਹ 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 ਕਿੱਥੇ ਦੇਖਦੇ ਹੋ ਚੀਜ਼ਾਂ? ਆਖਿਰ ਫਿਰ ਉਹੀ ਆ ਗਈ ਚੀਜ਼, last end up in corruption ਹੀ ਹੋ ਗਿਆ ਉਹੀ, ਚਾਹੇ ਜਿੱਦਾਂ ਜਿੱਧਰ ਮਰਜ਼ੀ ਲੈ ਜਾਓ ਗੱਲ।
ਜੀ ਤਾਂ ਮੈਮ ਆਪਣਾ ਸਕੇਲ ਵੱਡਾ ਕਰਨਾ ਸੀ, ਜਿਹੜਾ ਵੀ ਆ ਕੋਈ ਵੀ ਹੋਵੇ, ਜੇ ਤਾਂ ਆਪਣਾ ਸਕੇਲ ਵੱਡਾ ਕਰਨ ਦਾ ਏਮ ਸੀ ਤਾਂ ਉਹਨਾਂ ਨੇ ਆਪਣਾ ਏਮ ਪਾ ਲਿਆ।
ਹੂੰ ਹੂੰ ਜੀ। ਹੂੰ ਮਤਲਬ ਆਪਣਾ ਡ੍ਰੀਮਸ ਪੂਰੇ ਕਰ ਲਏ ਤੇ ਆਪਣੇ ਆਪ ਨੂੰ ਤੁਸੀਂ ਦਿਖਾ ਦਿੱਤਾ ਕਿ ਮੈਂ ਬਹੁਤ ਵੱਡਾ ਡ੍ਰੀਮਰ ਆ, ਤੇ ਪਰ ਹੂੰ ਹੂੰ
ਬਿਲਕੁਲ ਮੈਮ, ਜੇ ਤਾਂ ਜੇ ਤਾਂ ਮੈਮ ਸੋਚ ਹੀ ਰਹੀ ਹੈ ਫਿਰ ਤਾਂ ਆਪਣਾ ਏਮ ਪੂਰਾ ਹੋ ਗਿਆ ਹੋਊਗਾ ਤੇ ਦੁਨੀਆ ਫਿਰ ਉੱਥੇ ਦੀ ਉੱਥੇ ਖੜੀ ਹੈ ਜਿਨ੍ਹਾਂ ਦਾ ਆਪਾਂ ਭਲਾ ਕਰਨਾ ਚਾਹੁੰਦੇ ਹਾਂ।
ਜੀ।
ਜੇ ਰੱਬ ਦਾ ਨਾਮ ਲੈ ਕੇ ਆਪਾਂ ਕਿਸੇ ਦਾ ਭਲਾ ਕਰਨਾ ਚਾਹੁੰਦੇ ਹਾਂ, ਉਹਨਾਂ ਦਾ ਉਹਨਾਂ ਦੀ ਛੱਤ ਕਿੰਨੀ ਕੁ ਪੈ ਗਈ ਤੇ ਉਹਨਾਂ ਦੇ ਜਵਾਕ ਕਿੰਨੇ ਪੜ੍ਹਦੇ, ਕੈਲਕੂਲੇਸ਼ਨ ਉਹ ਤੋਂ ਹੋਣੀ ਚਾਹੀਦੀ ਹੈ, ਨਾ ਕਿ ਆਪਣੇ ਸੁਪਨੇ ਕਿ ਕਾਕੂ ਮੈਂ ਆ, ਮੈਨੂੰ ਨਹੀਂ ਕਿਸੇ ਦਾ ਪਤਾ, ਮੈਂ ਆ, ਮੈਂ ਸੋਚਾਂ ਜੀ ਮੈਂ ਬਹੁਤ ਵਧੀਆ ਰਾਈਜ਼ ਕਰ ਗਿਆ ਜੀ ਇਸ ਲਾਈਨ 'ਚ।
ਹੂੰ ਹੂੰ ਹੂੰ
ਯਾਰ ਮੈਨੂੰ ਰਾਈਜ਼ ਕਰਾਉਣਾ ਸੀ ਉਹਨਾਂ ਨੂੰ ਜਿਨ੍ਹਾਂ ਨੂੰ ਮੈਂ ਦਿਖਾਣਾ, ਉਹ ਫਿਰ ਉੱਥੇ ਉਹ ਹੋਰ ਥੱਲੇ ਚਲ ਗਏ, ਮੈਂ ਇਕੱਲਾ ਰਾਈਜ਼ ਕਰ ਗਿਆ, ਉਹਦਾ ਕੋਈ ਮੇਰੇ ਹਿਸਾਬ ਨਾਲ ਕੋਈ ਫਾਇਦਾ ਨਹੀਂ ਹੈ।
ਹੂੰ
ਆਪਣੇ ਸੁਪਨੇ ਨਹੀਂ, ਜਿਨ੍ਹਾਂ ਦੀਆਂ ਦੁਆਵਾਂ ਲੈ ਕੇ ਸਾਡੇ ਸੁਪਨੇ ਪੂਰੇ ਹੋਣੇ ਆਏ ਆ, ਜਿਹੜੇ ਗਰੀਬ ਨੇ ਜਾਂ ਜਿਨ੍ਹਾਂ ਨੂੰ ਜਿਹੜੇ ਲੋੜਵੰਦ ਨੇ, ਉਹਨਾਂ ਦੇ ਆਪਾਂ ਨੂੰ ਜ਼ਿਆਦਾ ਦੁਆਵਾਂ ਤਾਂ ਮਿਲਣੀਆਂ ਜੇ ਉਹਨਾਂ ਨੂੰ ਸਹੀ ਤਰ੍ਹਾਂ ਆਪਾਂ ਗਰੋ ਕਰਾਂਗੇ।
ਹੂੰ
ਸਾਰਾ ਕੁਝ ਤਾਂ ਉੱਥੇ ਹੀ ਖੜਾ, ਗਰੀਬ ਬਿਮਾਰ ਦੇ ਬਿਮਾਰ ਪਏ ਆ, ਇਲਾਜ ਨਾਲ ਦੁਨੀਆ ਰੋਜ਼ ਮਰ, ਅਖਬਾਰਾਂ ਪੜ੍ਹ ਪੜ੍ਹ ਲਓ ਤੁਸੀਂ, ਰੋਜ਼ ਮਰਦੀ ਹੈ।
ਹੂੰ
ਗਰੀਬ ਦੇ ਬੱਚੇ ਪੜ੍ਹਾਈ ਤੋਂ ਔਖੇ ਆ, ਮੈਨੂੰ ਪਤਾ ਪੰਜ ਸੱਤ ਸੌ। ਹੁਣ ਮੇਰੇ ਵਰਗਾ ਇਕੱਲਾ ਜਾਂ ਮੇਰੇ ਵਰਗੇ, ਮੇਰੇ ਤੋਂ ਚਲੋ ਮੈਂ ਤਾਂ ਕੁਝ ਵੀ ਨਹੀਂ, ਬੜੇ ਬੜੇ ਵਧੀਆ ਸਮਾਜ ਸੇਵੀ ਆ, ਉੱਪਰ ਇਕੱਲੇ ਵੀ ਕੀ ਕਰ ਸਕਦੇ ਯਾਰ?
ਹੂੰ
ਜੇ ਤਾਂ ਸਮਾਜ ਸੇਵਾ ਤਾਂ ਉਹ ਹੈ ਜਿਹੜੀ ਕੈਮਰੇ ਤੱਕ ਤਾਂ ਇੱਕ ਮੈਸੇਜ ਹੈ, ਕੈਮਰੇ ਦਾ ਇੱਕ ਮੈਸੇਜ ਦੇਣਾ, ਉਸ ਤੋਂ ਰਾਤਾਂ ਨੂੰ ਉੱਠ ਉੱਠ ਕੇ ਸਮਾਜ ਸੇਵਾ ਘਰੋਂ ਚੱਕ ਚੱਕ ਜਵਾਕ ਲੋਕਾਂ ਦੇ ਜਾਂ ਘਰਾਂ 'ਚ ਰਾਸ਼ਨ ਪੈਂਦੇ ਹੋਣ, ਗਰੀਬ ਭੁੱਖਾ ਨਾ ਮਰੇ, ਮਤਲਬ ਤਾਂ ਉਹ ਹੈ ਜੀ।
ਜੀ ਹੂੰ ਬਿਲਕੁਲ।
ਬਾਕੀ ਤਾਂ ਚੀਜ਼ਾਂ
ਤੁਹਾਨੂੰ ਮੇਰੇ ਸਵਾਲ ਦਾ ਤਾਂ ਨਹੀਂ ਪਤਾ ਸੀ ਮੈਂ ਤੁਹਾਡੇ ਤੋਂ ਸਵਾਲ ਪੁੱਛਣਾ ਵਾ ਕਿ ਤੁਸੀਂ ਇਸ ਟਾਈਮ ਸਮਾਜ ਸੇਵਾ ਲਈ ਕਿਹੜੀ ਐਕਟੀਵਿਟੀਜ਼, ਤੁਹਾਡੇ ਲਈ ਕਿਹੜਾ ਜ਼ਰੂਰੀ ਮੁੱਦਾ ਸ਼ਹਿਰ ਦਾ ਜਿਹੜਾ ਤੁਸੀਂ ਤੁਹਾਨੂੰ ਲੱਗਦਾ, ਤੁਸੀਂ ਮੈਨੂੰ ਕਿਹਾ, ਅੱਗੋਂ ਦੀ ਜਵਾਬ ਦਿੱਤਾ ਕਿ ਜਿਹੜੇ ਮਾਤਾ ਦੁਰਗਾ ਮਾਤਾ ਦੇ ਮੰਦਿਰ ਦੇ ਬਾਹਰ ਜਿਹੜੇ ਗਰੀਬ ਬੈਠੇ ਨੇ ਜਾਂ ਜਿਹੜੇ ਉਹ ਜ਼ਰੂਰਤਮੰਦ ਨੇ ਜੋ ਕਿ ਐਡ ਹੀ ਹੋ ਰਹੇ ਨੇ, ਘੱਟ ਨਹੀਂ ਹੋ ਰਹੇ ਨੇ।
ਮੈਂ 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 ਹੂੰ ਬਿਲਕੁਲ।
ਤਾਂ ਸਰ ਅਗਰ ਗੱਲ ਕਰੀਏ ਹੁਣ ਜਿਹੜੇ ਸਮਾਜ ਸੇਵਕ ਨੇ ਉਹ ਤਾਂ ਪੋਡਕਾਸਟਾਂ 'ਚ ਹੀ ਰਹਿ ਗਏ ਨੇ ਜੀ, ਤੁਹਾਨੂੰ ਇਦਾਂ ਕਰਨਾ ਚਾਹੀਦਾ, ਮੈਂ ਇੱਥੋਂ ਉੱਠਿਆ, ਮੈਂ ਇਸ ਚੀਜ਼ ਤੋਂ ਉੱਠਿਆ, ਤੁਸੀਂ ਤਾਂ ਆਪਣੇ ਆਪ ਨੂੰ ਫੇਮਸ ਕਰ ਲਿਆ ਤੇ ਸਮਾਜ ਸੇਵਾ ਤਾਂ ਉੱਥੇ ਹੀ ਰਹਿ ਗਈ, ਉਹ ਲੁਧਿਆਣੇ ਸ਼ਹਿਰ ਦੇ ਮੰਦਰਾਂ ਤੱਕ ਹੀ ਸੀਮਿਤ ਰਹਿ ਗਈ, ਮੰਦਰਾਂ ਦੇ ਬਾਹਰ ਤੱਕ ਹੀ ਰਹਿ ਗਈ।
ਮੈਂ ਤੁਹਾਨੂੰ ਕੀ ਕਿਹਾ, ਜੇ ਪਹਿਲਾਂ ਦਸ ਹਜ਼ਾਰ ਸੀ, ਜੇ ਸਮਾਜ ਸੇਵਾ ਮੇਰੇ ਵਰਗਾ ਵੀ ਕਰ ਰਿਹਾ, ਕੋਈ ਹੋਰ ਵੀ ਕਰ ਰਿਹਾ, ਤਾਂ ਫਿਰ ਉਹ ਪੰਜਾਹ ਹਜ਼ਾਰ ਕਿੱਦਾਂ ਹੋ ਗਏ?
ਹੂੰ ਹੂੰ ਹੂੰ
ਦਸ ਹਜ਼ਾਰ ਤੋਂ ਉਹ ਪੰਜਾਹ ਹਜ਼ਾਰ ਕਿੱਦਾਂ ਹੋ ਗਏ ਜਿਹੜੇ ਲੋੜਵੰਦ ਆ?
ਬਿਲਕੁਲ। ਹੂੰ
ਇਹ ਤਾਂ ਦਸ ਹਜ਼ਾਰ ਤੋਂ ਰਹਿ ਨਹੀਂ, ਪੰਜ ਚਾਰ ਸੌ ਰਹਿ ਗਏ, ਰਹਿਣੇ ਚਾਹੀਦੇ ਸੀ, ਉਹ ਪੰਜਾਹ ਹਜ਼ਾਰ ਕਿੱਦਾਂ?
ਹੂੰ ਹਾਂ
ਇਹਦਾ ਮਤਲਬ ਕੀ ਹੈ? ਮੈਨੂੰ ਤਾਂ ਮੈਨੂੰ ਕੈਮਰਾ ਚਾਹੀਦਾ, ਵਿਊ ਚਾਹੀਦੇ ਆ, ਮੈਨੂੰ ਮੈਨੂੰ ਨਹੀਂ ਕਿਸੇ ਦਾ ਪਤਾ, ਮੈਨੂੰ ਆ ਮੈਨੂੰ ਤਾਂ ਫਿਰ ਐਂ ਹੀ ਲੱਗੂਗਾ
ਹੂੰ ਤੁਹਾਡੇ ਹਿਸਾਬ ਨਾਲ ਸਮਾਜ ਸੇਵਕ ਨੂੰ ਕੈਮਰੇ ਦੇ ਮੂਹਰੇ ਆ ਕੇ ਸਮਾਜ ਸੇਵਾ ਕਰਨੀ ਚਾਹੀਦੀ ਹੈ ਜਾਂ ਨਹੀਂ, ਜਾਂ ਹਾਈਡ ਹੋ ਕੇ ਕਰਨੀ ਚਾਹੀਦੀ ਹੈ?
ਯਾਰ। ਮੈਂ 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 ਇਹ ਗੱਲ ਮੰਨਦਾ, ਮੈਂ ਇਹ ਗੱਲ ਮੈਂ ਇਹ ਗੱਲ ਇੱਥੇ ਤੱਕ ਹੈ ਜੀ ਸਮਾਜ ਸੇਵਾ ਦੇ ਵਿੱਚ, ਜਿੱਥੇ ਤੱਕ ਮੈਨੂੰ ਸਾਈਂ ਨਕੋਦਰ ਵਾਲੇ ਜਾਣਦੇ ਆ ਸਾਰਾ, ਮੈਂ ਮੰਨਦਾ ਤੁਹਾਨੂੰ ਮੈਸੇਜ ਤੁਹਾਡਾ ਕਨਵੇ ਹੋਣਾ ਚਾਹੀਦਾ ਕਿ ਤੁਸੀਂ ਕੁਝ ਕਰਦੇ ਪਏ ਹੋ, ਉਹ ਤੁਹਾਨੂੰ ਕੈਮਰੇ ਦੇ ਅੱਗੇ ਦੁਨੀਆ ਨੂੰ ਪਤਾ ਚੱਲਣਾ ਆਉਣਾ ਚਾਹੀਦਾ ਕੈਮਰੇ ਦੇ ਅੱਗੇ।
ਮੈਸੇਜ ਠੀਕ ਹੈ ਦੇਣਾ ਚਾਹੀਦਾ ਹੈ। ਹੂੰ ਹੂੰ
ਪਰ ਜਿਹੜੀ ਸੇਵਾ ਤਿੰਨ ਸੌ ਪੈਂਹਠ ਦਿਨ ਵਾਲੀ ਆ, ਉਹ ਤਾਂ ਕੈਮਰੇ ਤੋਂ ਪਿਛਾਂ ਹੀ ਹੋ ਸਕਦੀ ਹੈ ਨਾ ਜੀ। ਉਹ ਤਿੰਨ ਸੌ ਪੈਂਹਠ ਦਿਨ ਤੁਸੀਂ ਕਿੱਦਾਂ ਕਰ, ਜੇ ਤੁਸੀਂ ਕਰਦੇ ਹੋ ਉਹ ਤਿੰਨ ਸੌ ਪੈਂਹਠ ਦਿਨ ਵਾਲੀ ਸੇਵਾ ਤੁਸੀਂ ਆਪਣੇ ਦਿਲੋਂ ਕਰੋ ਤਾਂ ਗਰੀਬੀ ਕਦ ਹੀ ਘਟ ਜਾਵੇ, ਲੋੜਵੰਦ ਕਦ ਪੂਰੇ ਹੋ ਜਾਣ।
ਹੂੰ ਹੂੰ ਬਿਲਕੁਲ।
ਜੇ ਤੁਸੀਂ ਚੌਵੀ ਘੰਟੇ ਤੁਸੀਂ ਕੈਮਰਾ ਕਰ ਰਹੇ ਹੋ, ਫਿਰ ਤੁਸੀਂ ਸੇਵਾ ਕਰ ਹੀ ਨਹੀਂ ਰਹੇ, ਫਿਰ ਮੈਂ ਨਹੀਂ ਮੰਨਦਾ ਸੇਵਾ ਕਰ ਰਹੇ ਹੋ।
ਕੈਮਰੇ ਦੇ ਫਰੰਟ ਤੇ ਆਣਾ ਮੈਸੇਜ ਹੁੰਦਾ ਹੈ ਕਿ ਜਿਹੜੇ ਅਸੀਂ ਕੰਮ ਕਰ ਰਹੇ ਆ ਸਾਡੇ ਵੱਲੋਂ ਦੇਖ ਕੇ ਜਿਹੜੇ ਕਿ ਹੋਰ ਵੀ ਸਮਾਜ ਸੇਵਕ ਅੱਗੇ ਆਣ, ਉਹਨਾਂ ਗਰੀਬਾਂ ਜ਼ਰੂਰਤਮੰਦ ਦੀ ਸੇਵਾ ਕਰਨ, ਪਰ ਇਹ ਤਾਂ ਹੋਰ ਹੀ ਮੈਸੇਜ ਜਾ ਰਹੇ ਨੇ।
ਦੇਖੋ, ਜਿਹੜੀ ਸੇਵਾ ਨਾ, ਉਹ ਤਾਂ ਅੱਧਾ ਅੱਧੇ ਰਾਤ ਨੂੰ ਉੱਠ ਕੇ ਪਤਾ ਚੱਲਣਾ ਚਾਹੀਦਾ ਗਿਆਰਾਂ ਵਜੇ ਕਰਦੀ ਹੈ ਦੁਨੀਆ।
ਹੂੰ ਹੂੰ ਜੀ
ਮੈਂ ਕਹਿੰਦਾ ਕਈ ਦੁਨੀਆ ਕਰਦੀ ਹੈ, ਪਰ ਜਿਹੜੀ ਕਰਦੀ ਹੈ ਉਹਨਾਂ ਨਾਲ ਗੱਲ ਨਹੀਂ ਬਣਨੀ। ਜਿਹੜੇ ਕਰਨਾ ਸਾਰੇ ਜਿੰਨੇ ਵੀ ਕੈਮਰੇ ਦੇ ਅੱਗੇ ਆਉਂਦੇ, ਉਹ ਸਾਰੇ ਉਦਾਂ ਕਰਨ।
ਹੂੰ ਬਿਲਕੁਲ।
ਰੌਲਾ ਤਾਂ ਇਹ ਜੀ, ਕੈਮਰਾ ਤਾਂ ਇੱਕ ਮੈਸੇਜ ਹੈ ਨਾ, ਇੱਕ ਮੈਸੇਂਜਰ ਹੈ ਕਿ ਉਹ ਕੰਮ ਕਰ ਰਿਹਾ ਲੁਧਿਆਣੇ ਜਾਂ ਫਗਵਾੜੇ, ਉਹ ਕੰਮ ਕਰ ਰਿਹਾ ਜਲੰਧਰ, ਉਹ ਕੰਮ ਕਰ ਰਿਹਾ।
ਹੂੰ ਹੂੰ
ਪਰ ਅਸਲ 'ਚ ਤਾਂ ਤੁਹਾਨੂੰ ਰਾਤਾਂ ਸਵੇਰੇ ਕੈਮਰੇ ਤੋਂ ਬੈਕਵਰਡ ਹੀ ਹੋ ਕੇ ਕਰਨਾ ਪੈਣਾ, ਕੈਮਰਾ ਛੱਡਣਾ ਪੈਣਾ।
ਹੂੰ
ਜੇ ਸੇਵਾ ਕਰਨੀ ਹੈ, ਮੈਂ ਮੰਨਦਾ ਤੁਸੀਂ ਐਡ ਕਰੋ ਤੁਹਾਡੇ
ਸੇਵਾ ਤਾਂ ਨਹੀਂ ਹੋ ਰਹੀ, ਪੋਡਕਾਸਟ ਚੱਲ ਰਹੇ ਨੇ, ਆਪਸ ਚ ਡਿਸਕਸ਼ਨ ਹੋ ਰਹੀ ਹੈ, ਫੇਮ ਲਿੱਤਾ ਜਾ ਰਿਹਾ ਹੈ, ਸਾਫ਼-ਸਾਫ਼ ਇਹੀ ਚੀਜ਼ਾਂ ਚੱਲ ਰਹੀ ਹੈ। ਹੋਰ ਤਾਂ ਤੁਸੀਂ ਸੋਚ ਰਹੇ ਹੋ ਕਿ ਕੈਮਰੇ ਦੇ ਅੱਗੇ ਆ ਕੇ ਵੀ ਇਹ ਸੇਵਾ ਹੋ ਰਹੀ, ਮੈਸੇਜ ਜਾ ਰਿਹਾ, ਮੈਸੇਜ ਤਾਂ ਨਹੀਂ ਜਾ ਰਿਹਾ, ਪੋਡਕਾਸਟ ਹੋ ਰਹੇ ਨੇ, ਬਿਜ਼ਨਸ ਹੋ ਰਿਹਾ ਹੈ, ਪੈਸੇ ਕਮਾਏ ਜਾ ਰਹੇ ਨੇ।
ਮੈਮ ਉਹ ਫਿਰ ਇਹਦੇ ਨਾਲ ਇਹਦੇ ਨਾਲ ਲੋਕਾਂ ਦੀ ਜੇ ਤੋਂ ਦਿਲੋਂ ਸੇਵਾ ਵਾਲੇ ਹੈਗੇ ਆ ਬੰਦੇ, ਫਿਰ ਇਹਦੇ ਨਾਲ ਤਾਂ ਆਪਣਾ ਹੀ ਏਮ ਜਾਂ ਇਹ ਆਪਣਾ ਹੀ ਫੇਮ, ਦੋਨੋਂ ਚੀਜ਼ਾਂ ਹੋਣੀਆਂ, ਆਪਣਾ ਏਮ ਪੂਰਾ ਹੋ ਰਿਹਾ, ਫੇਮ ਹੋ ਰਿਹਾ।
ਹੂੰ ਹੂੰ
ਜੇ ਸੇਵਾ ਕਰਨੀ ਉਹਦੇ ਵਿੱਚ ਤਾਂ ਲੋਕਾਂ 'ਚ ਚਿੱਕੜ ਦੇ ਚਿੱਕੜ ਹੋਣਾ ਪੈਣਾ ਜੀ।
ਤੇ ਲੋਕਾਂ ਨੂੰ ਵਿਰੋਧ ਕਰਨਾ ਚਾਹੀਦਾ ਜਾਂ ਫਿਰ ਸਾਹਮਣੇ ਆ ਕੇ ਬੈਠ ਕੇ ਪੋਡਕਾਸਟ 'ਚ ਆਨਸਰ ਦੇਣੇ ਚਾਹੀਦੇ, ਜੀ ਹਾਂਜੀ ਤੁਸੀਂ ਬਹੁਤ ਵਧੀਆ ਕੀਤਾ, ਤੁਸੀਂ ਇੱਥੋਂ ਉੱਠੇ ਹੋ, ਤੁਸੀਂ ਇੱਥੇ ਪਹੁੰਚ ਗਏ ਹੋ?
ਯਾਰ ਦੇਖੋ, ਸਵਾਲ ਜਵਾਬ 'ਚ ਤਾਂ ਦੁਨੀਆ ਉੱਥੇ ਹੀ ਖੜੀ ਹੈ। ਫਿਰ ਦਸ ਹਜ਼ਾਰ ਦੀ ਮੈਂ ਤੁਹਾਨੂੰ ਕਿਹਾ ਪੰਜਾਹ ਹਜ਼ਾਰ ਕਿੱਦਾਂ ਹੋ ਗਏ?
ਹੂੰ ਹੂੰ
ਜੇ ਸਵਾਲ ਜਵਾਬ 'ਚੋਂ ਬਾਹਰ ਆਵਾਂਗੇ, ਦੁਨੀਆ 'ਚ ਕਰਾਂਗੇ, ਸਾਡੇ ਤਾਂ ਕੁਝ ਨਹੀਂ ਹੈ, ਤੁਸੀਂ ਤਾਂ ਬਹੁਤ ਵੱਡੇ ਹੈ ਨਾ, ਦੁਨੀਆ ਕਰਨ ਵਾਲੀ ਬੈਠੀ ਹੈ, ਤਾਂ ਤੁਸੀਂ ਦੁਨੀਆ 'ਚ ਜਾ ਕੇ ਕਰੋ।
ਹੂੰ ਬਿਲਕੁਲ।
ਇਹ ਜਵਾਬ ਸਵਾਲ ਨਾਲ ਮੈਨੂੰ ਨਹੀਂ ਲੱਗਦਾ, ਉਹ ਅਲੱਗ ਲਾਈਨ ਹੈ, ਉਹਦੇ 'ਚ ਕੀ ਮਿਲਣਾ? ਜੇ ਲੋਕਾਂ ਦੀ ਸੇਵਾ ਕਰਨੀ ਹੈ ਫਿਰ ਲੋਕਾਂ 'ਚ ਜਾਣਾ ਪੈਣਾ। ਉਹ
ਕਿ ਆਪਣੇ ਸਿਰਫ ਉੱਥੋਂ ਤੱਕ ਹੀ ਅਗਰ ਦੇਖੀਏ ਮੰਦਿਰ ਦੇ ਬਾਹਰ ਸਾਰੇ ਮੰਦਿਰ ਲੁਧਿਆਣਾ ਸ਼ਹਿਰ ਦੇ ਵਿੱਚ ਕੁਝ ਐਸੇ ਪੁਆਇੰਟ ਨੇ, ਜਿੱਦਾਂ ਤੁਸੀਂ ਲਗਾ ਲਓ ਬਾਬਾ ਦੀਪ ਸਿੰਘ ਗੁਰਦੁਆਰਾ ਮੰਦਿਰ ਦੀ ਗੱਲ ਕਰ ਲਈਏ, ਦੁਰਗਾ ਮਾਤਾ ਮੰਦਿਰ, ਉਸ ਦੇ ਬਾਹਰ ਵੀ ਜਗਰਾਉਂ ਪੁਲ ਤੇ ਵੀ ਅੱਜ ਵੀ ਉੱਥੇ ਉਹਨਾਂ ਦਾ ਜ਼ਰੂਰਤਮੰਦਾਂ ਦਾ ਸਮਾਨ ਉੱਥੇ ਹੁੰਦਾ, ਰਾਤ ਨੂੰ ਚਾਹੇ ਹੋਵੇ ਗਰਮੀ ਚਾਹੇ ਹੋਵੇ ਠੰਡ, ਉੱਥੇ ਹੀ ਬਾਹਰ ਉਹਨਾਂ ਦਾ ਖਾਣਾ ਤੱਕ, ਉਹ ਖਾਣੇ ਤੱਕ, ਮਤਲਬ ਅਗਰ ਗੱਲ ਕਰੀਏ ਦਸ ਦਸ ਰੁਪਏ ਗੱਡੀਆਂ ਵਾਲਿਆਂ ਕੋਲ ਮੰਗਦੇ, ਗੱਡੀ ਵਾਲੇ ਵੀ ਆਖਿਰ ਬਰਦਾਸ਼ਤ ਕਰਕੇ ਕਰਦੇ ਨੇ, ਦੇ ਦਿੰਦੇ, ਨਹੀਂ ਤਾਂ ਨਹੀਂ। ਇਹ ਚੀਜ਼ਾਂ ਉਦੋਂ ਸਮਾਜ ਸੇਵਕ ਕਿੱਥੇ ਲੰਘਦੇ? ਉਦੋਂ ਉਹਨਾਂ ਦੀਆਂ ਗੱਡੀਆਂ ਨਹੀਂ ਮੰਦਰਾਂ ਕੋਲੋਂ ਕ੍ਰੋਸ ਹੁੰਦੀਆਂ ਜਾਂ ਫਿਰ ਉਹਨਾਂ ਦੀਆਂ ਗੱਡੀਆਂ ਜਿਹੜੀਆਂ ਨੇ ਗੁਰਦੁਆਰਿਆਂ ਕੋਲੋਂ ਕ੍ਰੋਸ ਨਹੀਂ ਹੁੰਦੀਆਂ ਜਿੱਥੇ ਜ਼ਰੂਰਤਮੰਦ ਬੈਠੇ ਨੇ। ਗਰੀਬ ਨਹੀਂ ਕਹਿ ਸਕਦੇ ਕਿਉਂਕਿ ਗਰੀਬੀ ਉਹਨਾਂ ਦੀ ਮਜਬੂਰੀ ਹੈ, ਪਰ ਜ਼ਰੂਰਤਮੰਦ ਹੈ ਨੇ। ਉਦੋਂ ਕਿੱਥੇ ਜਾਂਦੇ ਸਮਾਜ ਸੇਵਕ?
ਉਦੋਂ ਸਮਾਜ ਸੇਵਕਾਂ ਦਾ ਰਾਸਤਾ ਹਨਾ, ਮੈਨੂੰ ਲੱਗਦਾ ਕਈਆਂ ਦਾ ਰਸਤਾ ਤਾਂ ਉਹ ਹੁੰਦਾ ਜਿਹੜੇ ਚੁੱਪ ਚੁੱਪੀ ਤੇ ਜਾਂਦੇ ਹੋਣੇ ਆ, ਤੇ ਕਈ ਫਿਰ ਉਹ ਸੋਚਦੇ ਹੋਣੇ ਹੁਣ ਮੰਗਲਵਾਰ ਆਊਗਾ ਤੇ ਕੈਮਰਾ ਮੈਂ ਮੈਨ ਕੋਈ ਲੈ ਕੇ ਆਊਂਗਾ, ਜਾਂ ਵੀਰਵਾਰ ਆਊਗਾ ਕੈਮਰਾਮੈਨ ਉਦੋਂ ਲੈ ਕੇ ਆਊਂਗਾ, ਤੇ ਉਸ ਦਿਨ ਮੈਂ ਡੇਢ ਦੋ ਸੌ ਫੁਲਕੇ ਜਾਂ ਪੰਜ ਸੌ ਫੁਲਕੇ ਜਾਂ ਜਾਂ ਵਟ ਐਵਰ ਕੰਬਲ, ਜਦੋਂ ਠੰਡ ਸੀ।
ਹੂੰ ਜੀ, ਕੈਮਰਾਮੈਨ, ਸਹੀ ਗੱਲ ਹੈ। ਹੂੰ ਉਹ ਵੀ ਕਿਸੇ ਦੀ ਹੈਲਪ ਨਾਲ, ਕਿਸੇ ਆਪਣੇ ਸਪੋਰਟਰ ਸਪੋਰਟ ਰੱਖੇ ਹੁੰਦੇ, ਅੱਗੇ ਸਪੋਰਟਰ ਰੱਖੇ ਹੁੰਦੇ ਕਿ ਆਓ ਜੀ ਆਪਾਂ ਚੱਲੀਏ, ਤੇ ਤੁਸੀਂ ਵੀ ਫੇਮਸ ਹੋਵੋ, ਅਸੀਂ ਵੀ ਫੇਮਸ ਹੁੰਦੇ ਆ।
ਹਾਂ ਉਹ ਤਾਂ ਬਿਲਕੁਲ ਯਾਰ ਮੈਮ, ਉਹ ਮੈਮ ਆਪਣੇ ਆਪਣੇ ਦਸਵੰਤ ਚੋਂ ਕਮਾਈਆਂ ਕਰੋ। ਜੇ ਨੀਤ 'ਚ ਕਮਾਈ, ਨੀਤ 'ਚ ਹੈ ਨਾ ਕਿ ਮੈਂ ਕਿਸੇ ਦੀ ਸੇਵਾ ਕਰਨੀ ਤਾਂ ਹੀ ਹੋਣੀ ਆ।
ਬਿਲਕੁਲ
ਕੈਮਰੇ ਕੁਮਰੇ ਵਾਲੀਆਂ ਗੱਲਾਂ ਤੁਹਾਡੇ ਨਾ ਕਰਮਾਂ 'ਚ ਕੰਮ ਆਣੀਆਂ, ਨਾ ਤੁਹਾਡੀ ਜ਼ਿੰਦਗੀ 'ਚ ਕੰਮ ਆਣੀਆਂ।
ਜੀ, ਬਿਲਕੁਲ
ਤੁਸੀਂ ਝੂਠਾ ਏਮ ਤੇ ਝੂਠਾ ਫੇਮ ਹੋ ਰਿਹਾ ਤੁਹਾਡਾ, ਉਹਦਾ 'ਚ ਕੋਈ ਫਾਇਦਾ ਨਹੀਂ ਹੈ। ਜੇ ਰੱਬ ਦੀ ਕਚਹਿਰੀ 'ਚ ਬਰੀ ਹੋਣਾ ਫਿਰ ਤੁਹਾਨੂੰ ਕਰਮ ਚੰਗੇ ਕਰਨੇ ਹੀ ਪੈਣੇ ਆ। ਦਿਖਾਵਾ ਕਰੋਗੇ, ਇਹ ਸਿਰਫ ਆਪਣੇ ਆਪ ਨੂੰ ਬੇਵਕੂਫ ਬਣਾ ਰਹੇ ਹੋ, ਕੁਝ ਨਹੀਂ ਹੋ ਰਿਹਾ।
ਜੀ,
ਇਸ ਕਰਕੇ ਐਡ ਛੱਡ ਕੇ ਕੈਮਰੇ ਤੋਂ ਪਿਛਾਂਹ ਹੋ ਕੇ ਕੈਮਰਾ ਘਰੇ ਰੱਖ ਕੇ ਐਡ ਕਰ ਲਈ, ਇੱਕ ਦੋ ਚਾਰ ਵਾਰ ਐਡ ਹੋ ਗਈ, ਉਸ ਤੋਂ ਜਾਓ ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਲਈ ਸੇਵਾ ਕਰੋ, ਕੰਮ ਉਹ ਆਣੀ ਆ।
ਹੂੰ
ਇਹ ਗੱਲਾਂ ਬਾਤਾਂ ਕੋਈ ਸਲਾਮਾਂ ਸਲੂਮਾਂ ਕਿਸੇ ਦੀਆਂ ਕੰਮ ਆਈਆਂ ਨਾ ਕੰਮ ਆਣੀਆਂ।
ਜੀ, ਹੂੰ
ਤੁਹਾਡੀ ਜ਼ਿੰਦਗੀ ਤੁਹਾਡੇ ਕਰਮ ਕੰਮ ਆਣੇ ਆ, ਉਹ ਵੱਧ ਤੋਂ ਵੱਧ ਵਧੀਆ ਕਰੋ ਤੇ ਕੈਮਰਾ ਛੱਡ ਕੇ ਜਾਓ ਤੇ ਸੇਵਾ ਕਰੋ।
ਬਿਲਕੁਲ। Thank you sir ਬਹੁਤ ਬਹੁਤ।
ਸੋ ਬਿਲਕੁਲ ਇਹ ਸੀਗੇ ਸਾਡੇ ਨਾਲ ਸੋਸ਼ਲ ਵਰਕਰ Gagan Dand, ਜੋ ਕਿ ਬਹੁਤ ਅ, ਪੁਰਾਣੇ ਟਾਈਮ ਤੋਂ ਜਿਹੜਾ ਕੀ ਹੈ ਇਹ ਸੇਵਾ ਨਿਭਾ ਰਹੇ ਨੇ, ਸਮਾਜ ਦੀ ਸੇਵਾ ਹਾਈਡ ਹੋ ਕੇ ਕਰ ਰਹੇ ਨੇ। ਪਰ ਅੱਜ ਉਹ ਮੈਸੇਜ ਤੁਹਾਡੇ ਲਈ ਇਹੀ ਸੀਗਾ, ਸਾਡੇ ਇੰਟਰਵਿਊ ਦਾ ਮੇਨ ਮਕਸਦ ਇਹੀ ਸੀਗਾ, ਜਿਹੜੇ ਸਮਾਜ ਸੇਵਕ ਨੇ ਉਹ ਜਾਣ ਮੰਦਰਾਂ ਦੇ ਬਾਹਰ, ਉੱਥੇ ਦੇਖਣ ਜ਼ਰੂਰਤਮੰਦ ਕੌਣ ਨੇ, ਗੁਰਦੁਆਰੇ ਸਾਹਿਬ ਦੇ ਬਾਹਰ ਜਾਣ, ਉੱਥੇ ਦੇਖਣ ਕੌਣ ਜ਼ਰੂਰਤਮੰਦ ਹੈ, ਰਾਤ ਨੂੰ ਠੰਡ 'ਚ ਤੇ ਰਾਤ ਨੂੰ ਜਿਹੜਾ ਗਰਮੀ ਦੇ ਵਿੱਚ ਕੌਣ ਸੌਂਦਾ ਹੈ, ਉਹਨਾਂ ਨੂੰ ਲੋਕਾਂ ਨੂੰ ਜ਼ਰੂਰਤ ਹੈ।
ਬਿਲਕੁਲ।
ਬਜਾਏ ਕੈਮਰੇ ਦੀ ਆਉਣ ਦੀ ਬਜਾਏ ਤੁਸੀਂ ਹਾਈਡ ਹੋ ਕੇ ਸੇਵਾ ਕਰੋ। ਤਾਂ ਜ਼ਰੂਰ ਇੱਕ ਵਾਰ ਲੁਧਿਆਣਾ ਦੇ ਇਹਨਾਂ ਜਗ੍ਹਾ ਤੋਂ, ਪੁਆਇੰਟਾਂ ਤੋਂ ਲੰਘੋ ਜਿੱਥੇ ਜ਼ਰੂਰਤਮੰਦ ਬੈਠੇ ਨੇ, ਤਾਂ ਉਹ ਹੁੰਦੀ ਸਮਾਜ ਸੇਵਾ। ਬਿਲਕੁਲ। ਸੋ ਇਦਾਂ ਦੀ ਅਪਡੇਟਸ ਨਾਲ ਬਣੇ ਰਹੋ AVP NEWS PUNJAB ਦੇ ਨਾਲ।